We will start our function
ਅਸੀਂ ਦਿਸ਼ਾਹੀਨ ਨਾਦਾਨ ਪਰਿੰਦੇ, ਅਸੀਂ ਦਿਸ਼ਾਹੀਨ ਨਾਦਾਨ ਪਰਿੰਦੇ। ਮੰਜ਼ਿਲ ਨਹੀਂ ਦਿਸਦੀ ਨਾ ਰਾਹੀ ਕੋਈ, ਕਿਸ ਪਾਸੇ ਜਾਈਏ ਜੋ ਮਿਲ ਜਾਏ ਢੋਈ। ਅਕਲਾਂ ਦੇ ਬੂਹੇ, ਅਕਲਾਂ ਦੇ ਬੂਹੇ ਲੱਗ ਗਏ ਨੇ ਜਿੰਦੇ। ਅਸੀਂ ਦਿਸ਼ਾਹੀਨ।
ਭਵਾਨੀਗੜ੍ਹ ਸਬ ਡਿਵੀਜ਼ਨ ਦੇ ਨੇੜਲੇ ਪਿੰਡ ਭੱਟੀਵਾਲ ਕਲਾਂ ਵਿਖੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਸਾਲਾਨਾ ਇਨਾਮ ਵੰਡ ਸਮਾਰੋਹ ਅਤੇ ਸਾਇੰਸ ਮੇਲੇ ਦਾ ਆਯੋਜਨ ਕੀਤਾ ਗਿਆ। ਸਮਾਗਮ ਦੀ ਅਗਵਾਈ ਸਕੂਲ ਦੇ ਪ੍ਰਿੰਸੀਪਲ ਮਹਿੰਦਰ ਕੌਰ ਨੇ ਕੀਤੀ। ਸਮਾਗਮ ਦੇ ਵਿੱਚ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਸ ਨੂੰ ਪਹੁੰਚੇ ਮਹਿਮਾਨਾਂ ਅਤੇ ਵਿਦਿਆਰਥੀਆਂ ਨੇ ਖੂਬ ਪਸੰਦ ਕੀਤਾ। ਇਸ ਮੌਕੇ ਸਕੂਲੀ ਵਿਦਿਆਰਥੀਆਂ ਵੱਲੋਂ ਸਾਇੰਸ ਵਿਸ਼ੇ ਨਾਲ ਸੰਬੰਧਿਤ ਵੱਖ-ਵੱਖ ਮਾਡਲਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ ਸੀ, ਜੋ ਕਿ ਕਾਫੀ ਖਿੱਚ ਦਾ ਕੇਂਦਰ ਬਣੀ ਹੋਈ ਸੀ। ਸਮਾਗਮ ਦੇ ਅਖੀਰ ਦੇ ਵਿੱਚ ਸਕੂਲ ਦੇ ਪ੍ਰਿੰਸੀਪਲ ਮਹਿੰਦਰ ਕੌਰ ਨੇ ਪਹੁੰਚੇ ਮਹਿਮਾਨਾਂ ਅਤੇ ਬੱਚਿਆਂ ਦੇ ਮਾਪਿਆਂ ਦਾ ਧੰਨਵਾਦ ਕੀਤਾ। Azad Tv News ਦੇ ਲਈ ਪਿੰਡ ਭੱਟੀਵਾਲ ਕਲਾਂ ਤੋਂ ਛਿੰਦਰਪਾਲ ਦੀ ਰਿਪੋਰਟ।
ਲੈਵਲ ਦੇ ਉੱਤੇ ਪ੍ਰਾਈਜ਼।
ਸਾਡੇ ਕੋਲ ਇਮਾਨਤ ਤੂੰ ਤੇਰੇ ਹੋਣ ਵਾਲੇ ਵਰ ਦੀ, ਸੁਣ ਧੀਏ ਲਾਡਲੀਏ ਤੂੰ ਇੱਜ਼ਤ।
ਦੇ ਵਿੱਚ ਸਾਲਾਨਾ ਸਮਾਗਮ ਕਰਵਾਉਣ ਦੇ ਲਈ ਸਾਨੂੰ ਆਦੇਸ਼ ਦਿੱਤੇ ਗਏ ਸਨ। ਸੋ ਅੱਜ ਅਸੀਂ ਉੱਨੀ ਤਰੀਕ ਨੂੰ ਸਾਲਾਨਾ ਸਮਾਰੋਹ ਮਨਾ ਰਹੇ ਹਾਂ, ਮਨਾਇਆ ਗਿਆ ਹੈ। ਇਸ ਸਮਾਰੋਹ ਦੇ ਜਿਹੜੇ ਮੁੱਖ ਮਹਿਮਾਨ ਨੇ, ਉਹ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਹਰਕਮਲਜੀਤ ਕੌਰ ਜੀ ਨੇ। ਇਹਨਾਂ ਨੇ ਆ ਕੇ ਬੱਚਿਆਂ ਨੂੰ ਬਹੁਤ ਉਤਸ਼ਾਹ ਕੀਤਾ, ਸਾਡੇ ਸਮਾਰੋਹ ਦੀ ਬਹੁਤ ਹੀ ਪ੍ਰਸ਼ੰਸਾ ਕੀਤੀ ਅਤੇ ਸਾਨੂੰ ਮਾਰਗਦਰਸ਼ਨ ਵੀ ਦਿੱਤਾ ਕਿ ਇਸੇ ਤਰ੍ਹਾਂ ਦੇ ਸਮਾਰੋਹ ਦੇ ਦੌਰਾਨ ਇਹਨਾਂ ਸਮਾਰੋਹਾਂ ਦੇ ਕਾਰਨ ਹੀ ਜਿਹੜੇ ਬੱਚਿਆਂ ਦੀ ਹੈ ਜਿਹੜੀ ਇਨਰੋਲਮੈਂਟ ਉਹ ਵਧਾਈ ਜਾਵੇ ਅਤੇ ਅਸੀਂ ਵੀ ਯਤਨਸ਼ੀਲ ਰਹਾਂਗੇ। ਮੈਂ ਅਤੇ ਮੇਰਾ ਪੂਰਾ ਸਟਾਫ, ਅਸੀਂ ਯਤਨਸ਼ੀਲ ਹਾਂ ਕਿ ਜਿਹੜੀ ਸਕੂਲ ਦੀ ਜਿਹੜੀ ਸਟਰੈਂਥ ਹੈ, ਉਹ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਕਰਦੇ ਰਹਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਆਪ ਜੀ ਦਾ ਧੰਨਵਾਦ ਕਰਦੀ ਹਾਂ। Thank you.
ਮਾਨਯੋਗ ਸੈਕਟਰੀ ਸਾਹਿਬ ਦੇ ਆਦੇਸ਼ ਮੁਤਾਬਕ ਨਾ ਸਾਰੇ ਸਕੂਲਾਂ ਦੇ ਵਿੱਚ ਪੰਜਾਬ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਏ ਜਾ ਰਿਹਾ, ਜਿਹਦੇ ਵਿੱਚ ਮੈਡਮ ਮਹਿੰਦਰਪਾਲ ਕੌਰ, ਪ੍ਰਿੰਸੀਪਲ ਭੱਟੀਵਾਲ ਕਲਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਸਾਰੇ ਸਟਾਫ ਨੂੰ ਨਾਲ ਲੈ ਕੇ ਬੱਚਿਆਂ ਤੋਂ ਬੜਾ ਰੰਗਾਰੰਗ ਪ੍ਰੋਗਰਾਮ ਕਰਵਾਇਆ, ਜਿਹਦੇ ਵਿੱਚ ਬੱਚੇ ਫਸਟ, ਸੈਕਿੰਡ, ਥਰਡ ਪੋਜੀਸ਼ਨ ਲੈਣ ਵਾਲੇ ਬੱਚਿਆਂ ਨੂੰ, ਚਾਹੇ ਕੁਆਲਿਟੀ ਹੈ, ਚਾਹੇ ਖੇਡਾਂ ਹੈਗੀਆਂ, ਚਾਹੇ ਕਲਚਰਲ ਪ੍ਰੋਗਰਾਮ ਹੈ, ਸਾਰੇ ਐਕਟੀਵਿਟੀਜ਼ ਦੇ ਵਿੱਚ ਬੱਚਿਆਂ ਨੂੰ ਸਨਮਾਨਿਤ ਕੀਤਾ। ਔਰ ਖਾਸ ਤੌਰ ਤੇ ਮੈਡਮ ਵੱਲੋਂ ਜੋ ਸਟਾਫ ਨੂੰ ਲੈ ਕੇ, ਬੱਚਿਆਂ ਦੇ ਮਾਪਿਆਂ ਨੂੰ ਲੈ ਕੇ ਜੋ ਪ੍ਰੋਗਰਾਮ ਦਿੱਤਾ ਗਿਆ, ਉੱਥੋਂ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਸ ਸਕੂਲ ਦੀਆਂ ਪ੍ਰਾਪਤੀਆਂ ਦੇਖ ਕੇ ਇਸ ਸਕੂਲ ਦਾ ਜਿਹੜਾ ਦਾਖਲਾ ਵਧਣ 'ਚ ਵੀ ਸਾਡੇ ਵੱਲੋਂ ਕੋਸ਼ਿਸ਼ ਜਿਹੜੀ ਇਹਨਾਂ ਨੇ ਕੀਤੀ ਹੈ, ਬੜੀ ਕਾਬਿਲ ਤਾਰੀਫ ਕੋਸ਼ਿਸ਼।
ਅੱਜ ਸਾਡੇ ਸਕੂਲ ਦੇ ਵਿੱਚ ਸਾਲਾਨਾ ਸਮਾਗਮ ਹੋਇਆ। ਇਸ ਇਹ ਸਾਲਾਨਾ ਸਮਾਗਮ ਡੀਓ ਮੈਡਮ ਹ- ਸ਼੍ਰੀਮਤੀ ਹਰਕਵਲਜੀਤ ਕੌਰ ਅਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਮਹਿੰਦਰਪਾਲ ਕੌਰ ਜੀ ਦੀ ਯੋਗ ਅਗਵਾਈ ਦੇ ਹੇਠ ਹੋਇਆ ਅਤੇ ਵੱਖ-ਵੱਖ ਪ੍ਰਾਪਤੀਆਂ ਕਰਨ ਵਾਲੇ ਬੱਚਿਆਂ ਨੂੰ ਇਨਾਮ ਦਿੱਤੇ ਗਏ ਨੇ।
ਸਾਡੇ ਬਹੁਤ ਹੀ ਹਰਮਨ ਪਿਆਰੇ ਅਧਿਆਪਕ ਸਰਦਾਰ ਕਿਰਨਜੀਤ ਸਿੰਘ ਜੀ ਦਾ ਸਨਮਾਨ ਕਰ।